ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ। ਕਈ ਮੇਰੇ ਭੈਣ ਭਰਾ ਕਮੈਂਟ ਕਰਦੇ ਸੀ ਕਿ ਵੀਡੀਓ ਜਲਦੀ ਬਣਾਇਆ ਕਰੋ। ਮੈਂ ਉਹਨਾਂ ਤੋਂ ਮਾਫੀ ਚਾਹਣਾ, ਮੇਰੀ ਕਿਸੇ ਛੋਟੀ ਜੀ ਗਲਤੀ ਕਰਕੇ YouTube ਤੇ 10 ਦਿਨਾਂ ਤੋਂ ਵੀਡੀਓ ਅਪਲੋਡ ਨਹੀਂ ਹੋ ਰਹੀ ਸੀ ਤੇ ਹੁਣ ਆਪਣੀਆਂ ਵੀਡੀਓ ਰੈਗੂਲਰ ਹੀ ਆਉਣਗੀਆਂ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਕਰਦੇ ਆਂ ਫਿਰ ਕੁਛ ਕੁ ਨਮੂਨਿਆਂ ਦੀ ਕੁੱਤੇ ਖਾਣੀ।
ਲਓ ਜੀ ਭਾਈ, ਸਿਆਲ ਦਾ ਟਾਈਮ ਆ।
ਇਹਦੀ ਗੱਲ ਵੀ ਸੁਣ ਲਓ ਚੋਬਰ ਦੀ, ਜੈਸਮੀਨ ਦੇ ਘਰ ਵਾਲੇ ਦੀ। ਆਖੇ ਸਿਆਲ ਦਾ ਟਾਈਮ ਆ, ਤੇ ਪਤੰਦਰਾ ਅਸੀਂ ਕਦੋਂ ਕਹੀ ਜਾਂਦੇ ਆ ਗਰਮੀਆਂ ਦਾ ਟਾਈਮ ਆ? ਸਾਡੀ ਤਾਂ ਆਪਦੀ ਜਾਨ ਨਿਕਲੀ ਜਾਂਦੀ ਆ ਠੰਡ ਨਾਲ। ਯਾਰ ਇਹਨਾਂ ਦੇ ਘਰੇ ਆਇਆ ਕੋਈ ਕਸ਼ਮੀਰ ਤੋਂ ਕੱਪੜੇ ਵੇਚਣ ਤੇ ਉਹਦਾ ਰੇਟ ਸੁਣ ਸੁਣ ਕੇ ਇਹ ਬੇਹੋਸ਼ ਹੋਈ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰਾ, ਪਹਿਲਾਂ
ਚਾਹ ਛਕੋ, ਪਹਿਲਾਂ ਹੋਵੋ ਗਰਮ, ਫਿਰ ਅਸੀਂ ਹੋਵਾਂਗੇ ਠੰਡੇ ਠੰਡੇ ਰੇਟ ਮਾਮਲੇ।
ਦੇਖ ਲਓ ਜੈਸਮੀਨ ਦੇ ਡਰਾਮੇ, ਆਖੇ ਤੁਸੀਂ ਹੋ ਗਰਮ ਤੇ ਅਸੀਂ ਹੋਵਾਂਗੇ ਠੰਡੇ ਰੇਟ ਵਾਂਗ। ਕੋਈ ਨਹੀਂ, ਕੱਢਦਾ ਤੇਰੀ ਗਰਮੀ ਉਹ ਰੇਟ ਦੱਸ ਦੱਸ ਕੇ।
ਆਪਣਾ ਤੇਰਾ ਉਹ ਕਿਆ ਏ, ਗੋਤ ਕਿਆ ਏ ਨਾ, ਮਰਾਠੇ
ਬੱਲੇ।
ਲੈ ਉਹਦਾ ਗੋਤ ਹੀ ਪੁੱਛਣ ਲੱਗ ਗਿਆ, ਆਖੇ ਮਰਾਠੇ। ਓਏ ਪਤੰਦਰਾ, ਤੁਸੀਂ ਉਹ ਤੋਂ ਕੱਪੜੇ ਲੈਣੇ ਆ ਕਿ ਉਹਨੂੰ ਰਿਸ਼ਤਾ ਕਰਾਉਣਾ?
ਵੀ?
ਤੇ ਤੁਹਾਡਾ ਗੁੱਤ ਪਠਾਨ, ਪਰ ਸਾਡੇ ਉੱਧਰ ਨਾ।
ਪਠਾਨ ਪਠਾਨ ਪਠਾਨ, ਮਤਲਬ ਨਾ ਪਠਾਨ ਵੀ ਬਹੁਤ ਕਹਿ ਲੋ ਵੀ ਉੱਚੀ ਜਾਤ ਆ।
ਉੱਚੀ ਜਾਤ ਆ।
ਨਹੀਂ ਨਹੀਂ,
ਇਹਨਾਂ ਦੀ ਵੀ ਸੁਣ ਲਓ। ਓਏ ਮੁਸਲਮਾਨ ਆਪਸ 'ਚ ਕੋਈ ਭੇਦਭਾਵ ਹੀ ਨਹੀਂ ਕਰਦੇ, ਇਹਨਾਂ 'ਚ ਕੋਈ ਜਾਤ ਪਾਤ ਨਹੀਂ ਹੁੰਦੀ ਮੁਸਲਮਾਨਾਂ 'ਚ ਵੀ ਇਹਦੀ ਉੱਚੀ ਜਾਤ ਆ, ਇਹਦੀ ਨੀਵੀਂ ਜਾਤ ਆ। ਤੇ ਇਹ ਦੇਖ ਲਓ ਚੋਬਰ, ਉਹਨਾਂ ਦੀਆਂ ਜਾਤਾਂ ਵੀ ਪਰਖੀ ਜਾਂਦਾ ਕਿਹੜੀ ਉੱਚੀ ਆ ਤੇ ਕਿਹੜੀ ਨੀਵੀਂ ਆ। ਹਲੇ ਤੱਕ ਇਹ ਜਾਤਾਂ ਪਾਤਾਂ 'ਚ ਹੀ ਫਸਿਆ ਪਿਆ।
ਤੇ ਇੱਧਰ ਭਾਈ ਸਾਰੀ ਫੈਮਿਲੀ ਸਾਡੀ ਬੈਠੀ ਆ ਜੀ। ਹੈ ਇੱਧਰ ਮਿਲੋ ਜੀ ਕੱਲੀ ਕੱਲੇ ਨੂੰ ਲਾਈਨ ਵਾਈਜ਼।
ਸਾਡੀ ਸਾਰੀ ਫੈਮਿਲੀ ਬੈਠੀ ਆ। ਉਹ ਪਤੰਦਰੋਂ ਬੈਠੀ ਰਹਿੰਦੇ ਆ, ਕੋਈ ਕੰਮ ਧੰਦਾ ਵੀ ਕਰ ਲਿਆ ਕਰੋ। ਉਹ ਤਿੰਨ ਤਿੰਨ ਘਰੇ ਬੁੜੀਆਂ, ਪਿੱਛੇ ਦੇਖ ਲਓ ਕਿਵੇਂ ਖਲਾਰਾ ਪਿਆ, ਘਰ ਨੂੰ ਡੇਰਾ ਹੀ ਬਣਾ ਰੱਖਿਆ।
ਚੁੰਨੀ ਕਿੰਨੇ ਦੀ ਆ?
ਲੈ ਬਾਈ, ਮੈਂ ਵੇਚਣੀ ਪੈਣੀ ਆ।
2200 ਦਾ। ਬੱਲੇ ਤੇਰੇ,
ਅਸੀਂ ਤਾਂ ਕੋਟੀ ਪਾਈ ਵੀ ਆ ਨਾ ਉੱਪਰ ਤੇ।
ਜੈਸਮੀਨ ਦੇ ਕੋਟ ਆਈ ਨਹੀਂ ਆਂਦਾ ਤੇ ਧੱਕੇ ਨਾਲ ਹੀ ਫਸਾਈ ਜਾਂਦੀ ਆ, ਉਤੋਂ ਬਹਾਨਾ ਮਾਰੀ ਜਾਂਦੀ ਆ ਥੱਲੇ ਕੋਟੀ ਪਾਈ ਆ। ਉਹ ਜੈਸਮੀਨ, ਇਹੋ ਜਿਹੇ ਕੋਟ ਤੇਰੇ ਲਈ ਨਹੀਂ ਬਣੇ, ਉਹ ਤੂੰ ਤਾਂ ਬਸ ਤਰਪਾਲ ਹੀ ਲਾ ਲਿਆ ਕਰ ਉੱਤੇ।
ਇਹ ਕਿੰਨੇ ਦਾ ਇਹ?
2500 ਦਾ।
ਚੁੱਪ ਕਰ ਜਾ ਹੁਣ।
ਪਹਿਲਾਂ ਹੀ ਡਰਾ ਦਿੰਦਾ, ਦੇਖ ਲਾ ਇਹ।
ਪਹਿਲਾਂ ਹੀ।
ਦੇਖੋ 2500 ਰੇਟ ਸੁਣ ਕੇ ਜੈਸਮੀਨ ਦੇ ਸਾਹ ਹੀ ਨਿਕਲ ਗਏ। ਉਹ ਪਤੰਦਰਾ, ਤੂੰ ਇੱਕ ਸੂਟ 2500 ਦਾ ਲਾਈ ਜਾਂਦਾ, ਇਹ 2500 ਦੇ ਪੂਰੇ ਟੱਬਰ ਬਣਾ ਲੈਂਦੇ ਆ ਕੱਪੜੇ।
ਦੇਖੋ ਦੇਖੋ ਦੇਖੋ।
ਯਾਰ ਮੈਂ ਕਰਾਂ ਕਿਆ, ਮੇਰਾ ਦਿਲ ਸਾਰਿਆਂ ਨੂੰ ਕਰਦਾ, ਪਰ ਮੇਰੇ ਕੋਲ ਸੂਟ ਬਹੁਤ ਹੋ ਗਏ।
ਹਾਂ,
ਆਪਾਂ ਕਹਾਵਤ ਸੁਣੀ ਸੀ ਨਾ ਲੂੰਬੜੀ ਵਾਲੀ, ਹੱਥ ਨਾ ਪਹੁੰਚੇ ਥੂ ਕੌੜੀ, ਅਖੇ ਅੰਗੂਰ ਖੱਟੇ ਆ। ਓਏ ਇਹਨੂੰ ਪਤਾ ਵੀ ਸੂਟਾਂ ਦੇ ਰੇਟ ਜ਼ਿਆਦਾ, ਤੇ ਹੁਣ ਕਹਿੰਦੀ ਵੀ ਮੇਰੇ ਕੋਲ ਸੂਟ ਤਾਂ ਵਾਧੂ ਹੈਗੇ ਆ।
ਦੇਖ ਲਾ, ਸੱਚੀ ਗੱਲ ਮੂੰਹ ਤੇ ਨਿਕਲੇ ਜਾਂਦੀ ਬਾਈ।
ਨਾ ਮੈਂ ਕਿਹਾ ਸੀ ਵੀ ਹਾਂ ਵੀ ਮੇਰੇ ਕੋਲ ਸੂਟ ਵਾਧੂ ਪਏ ਆ, ਮੈਂ ਕਦੇ ਝੂਠ ਬੋਲਾਂ?
ਹੈ ਹਾਂ ਹਾਂ ਹਾਂ,
ਜਿਉਂਦਾ ਰਹੇ ਮੇਰੇ ਘਰ ਵਾਲਾ, ਲੋਕ ਸੱਤ ਦੇ ਦੇ ਮੈਨੂੰ ਦਵਾ ਦੇਣੇ।
ਚੱਲ।
ਆਖੇ ਜਿਉਂਦਾ ਰਹੇ ਮੇਰੇ ਘਰ ਵਾਲਾ। ਘਰ ਵਾਲਾ ਬੜਾ ਤੇਰਾ ਸਰਕਾਰੀ ਮਾਸਟਰ ਲੱਗਿਆ ਹੈ। ਉਹ ਤੇਰੇ ਵਲੌਗ ਬਣਾ ਬਣਾ ਕੇ ਪੈਸੇ ਕਮਾ ਕੇ ਤਾਂ ਉਹ ਆਪ ਦੇ ਕੱਪੜੇ ਲੈਂਦਾ ਹੈ। ਉਹ ਤੈਨੂੰ ਕਿੱਥੋਂ ਲੈ ਕੇ ਦੇਣੇ ਆ ਕੱਪੜੇ ਉਹਨੇ?
ਖਿੱਚ ਮੇਰੀ ਫੋਟੋ ਪਿਆ।
ਹੈ ਕੱਪੜਾ ਹੋਰ ਆ ਇਹ।
ਦੇਖ ਲਓ ਕੀ ਡਰਾਮੇ ਕਰੀ ਜਾਂਦੀ ਆ। ਅਖੇ ਖਿੱਚ ਮੇਰੀ ਫੋਟੋ ਪੀ ਆ। ਓਏ 500 ਤਾਂ ਉਹਨੇ ਤੇਰੇ ਵਲੌਗ ਬਣਾਤੇ ਆ, ਹਲੇ ਤੇਰੀ ਫੋਟੋ ਵੀ ਰਹਿੰਦੀ ਆ।
ਠੀਕ ਲਾ ਲੈ, ਠੀਕ ਠੀਕ।
ਨਾ ਦੱਸਤਾ ਨਾ ਰੇਟ ਰਵਿੰਦਰ, ਤੁਸੀਂ ਸੋਚ ਨਹੀਂ ਸਕਦੇ।
ਬਹੁਤ।
ਹਾਂ, ਕਿੰਨਾ ਕਿਹਾ ਮੰਮੀ?
4000।
4000 ਦਾ ਸੂਟ। ਉਹ ਭਰਾਵਾ ਤੂੰ ਚੱਲ ਜਾ, ਕਿਉਂ ਇਹ ਗਰੀਬਾਂ ਦੇ ਦੰਦਲਾਂ ਪਵਾ ਕੇ ਜਾਏਂਗਾ? ਉਹ 4000 ਦਾ ਸੂਟ ਤਾਂ ਇਹਨਾਂ ਨੇ ਕਦੇ ਕਿਸੇ ਵਿਆਹ ਸ਼ਾਦੀ 'ਚ ਨਹੀਂ ਪਾਇਆ ਹੋਣਾ।
ਜਾਣ ਕੇ ਕਹਿੰਦਾ ਇਹ, ਮਖੌਲ ਕਰਦਾ।
ਹਾਂ।
ਲੈ ਅਖੇ ਜਾਣ ਕੇ ਕਹਿੰਦਾ ਮਖੌਲ ਕਰਦਾ। ਨਹੀਂ, ਮਖੌਲ ਕਰਨ ਨੂੰ ਬੜੀਆਂ ਉਹਦੀਆਂ ਸਾਹਮਣੇ ਨਾ ਸਾਲੀਆਂ ਬੈਠੀਆਂ ਹੋਈਆਂ।
ਹਾਂ, ਸੋਹਣੀ ਆ।
ਵੈਸੇ ਇਹਦਾ ਕੀ ਪ੍ਰਾਈਸ ਆ ਭਾਜੀ? ਇਹ ਕਿੰਨੇ ਦੀ ਆ? ਮੇਰਾ ਮੂਡ ਬਣਦਾ ਲੈਣ ਨੂੰ ਜੀ।
1500।
ਰਹਿਣ ਦੇ।
ਮੂਡ ਤਾਂ ਇਸ
1500 ਰੁਪਏ ਦਾ ਸਟਾਲ। ਉਹ ਜੈਸਮੀਨ, ਤੇਰੇ ਬਜਟ ਦੀ ਇਹਦੇ ਕੋਲੇ ਕੋਈ ਵੀ ਚੀਜ਼ ਨਹੀਂ ਮਿਲਣੀ। ਉਹ ਮੇਰੀ ਮੰਨੇ ਨਾ, ਤੇਰੇ ਪਿੱਛੇ ਜਿਹੜਾ ਮੱਝਾਂ ਦਾ ਨੋਰਾ ਬਣਿਆ ਨਾ, ਉਹ ਕਿਸੇ ਮੱਝ ਤੋਂ ਕੰਬਲ ਕੁੰਬਲੀ ਲਾਹ ਲਿਆ।
ਬਿਲਕੁਲ।
भैया, आपके पास कश्मीरी कुर्ता नहीं है? फेरन बोलते हैं। मैंने लिया है, ठीक है। ये मुझे हंसी जाते हैं देख के।
ਇਹ ਮੁਝੇ ਹੱਸੀ ਜਾਤੇ ਹੈਂ ਦੇਖ ਕੇ। ਉਹ ਜੈਸਮੀਨ, ਜਾਂ ਤੂੰ ਪੰਜਾਬੀ ਬੋਲ ਲਾ ਤੇ ਜਾਂ ਹਿੰਦੀ ਬੋਲ ਲਾ। ਉਹ ਤੂੰ ਵੀ ਨਾ ਭਈਆਂ ਵਾਲੀ ਭਾਸ਼ਾ ਬੋਲਣੋਂ ਹਟੀ ਨਾ।
ਹੂੰ
ਐ ਮੰਮੀ, ਐਦਾਂ ਨਹੀਂ ਹੋ ਸਕਦਾ ਵੀ ਮਤਲਬ ਹਰ ਵਾਰੀ ਆਪਾਂ ਪੀਲੇ ਲੱਡੂ ਬਣਾਉਂਦੇ ਆ, ਇਸ ਵਾਰੀ ਲਾਲ ਗੁਲਾਬੀ ਜਿਹੇ ਬਣਾ ਲਓ।
ਸੁਣ ਲਓ ਭਰਾਵੋ, ਘਰ 'ਚ ਸਭ ਤੋਂ ਸਿਆਣੀ ਬੁੜੀ ਦੀ ਗੱਲ, ਆਖੇ ਹਰ ਵਾਰੀ ਪੀਲੇ ਲੱਡੂ ਬਣਾਉਣੇ ਆ, ਐਤਕੀ ਨਾ ਆਪਾਂ ਲਾਲ ਗੁਲਾਬੀ ਬਣਾ ਲਈਏ। ਉਹ ਭਰਾਵੋ, ਗੁਲਾਬੀ ਲੱਡੂ ਮੈਂ ਤਾਂ ਕਦੇ ਖਾਦੇ ਨਹੀਂ, ਜੇ ਤੁਸੀਂ ਖਾਦੇ ਤਾਂ ਦੱਸ ਦਿਓ।
ਆਈਆਂ ਕੁਛ ਐਕਸਟਰਾ ਬਣਾ ਲਈਏ, ਜਿੱਦਾਂ ਮੈਂ ਪਤਾ ਕਿਆ ਕਰਨਾ, ਸਪਰਿੰਗ ਰੋਲ ਜਾਂ ਟਿੱਕੀਆਂ ਵਗੈਰਾ, ਕਿਉਂਕਿ ਆਪਣਾ ਆਪਣਾ ਪਰਿਵਾਰ ਰਹਿ ਜਾਣਾ, ਕਿਉਂਕਿ ਬਾਕੀ ਤਾਂ ਦੀਦੀ ਨੇ ਸਭ ਨੇ ਘਰ ਨੂੰ ਚਲੇ ਜਾਣਾ।
ਹੂੰ ਸਵੇਰੇ
ਭਰਾਵੋ, ਇਹ ਕਰਦੇ ਪਿਆ ਲੋਹੜੀ ਦਾ ਪ੍ਰੋਗਰਾਮ ਤੇ ਕਹਿੰਦੇ ਪਿਆ ਰਿਸ਼ਤੇਦਾਰਾਂ ਨੂੰ ਤਾਂ ਖਵਾ ਦਾਂਗੇ ਲੰਗਰ ਤੇ ਆਪਣੇ ਲਈ ਸਪਰਿੰਗ ਰੋਲ ਤੇ ਟਿੱਕੀਆਂ। ਨਹੀਂ, ਉਹ ਨਹੀਂ ਵਿਚਾਰੇ ਆਪਣੇ ਜਿਹੜੇ ਰਿਸ਼ਤੇਦਾਰ ਇੰਨੀ ਠੰਡ 'ਚ ਮਰਦੇ ਹੋਣਗੇ, ਤੇ ਜੇ ਉਹਨਾਂ ਨੂੰ ਮਾੜਾ ਮੋਟਾ ਸਪਰਿੰਗ ਰੋਲ ਟਿੱਕੀਆਂ ਖਵਾ ਦੋਗੇ ਤਾਂ ਕਿਹੜਾ ਗੋਲੀ ਪੈਣ ਲੱਗੀ ਆ।
ਡੀਜੇ ਨਹੀਂ ਲਵਾਉਣਾ, ਡੀਜੇ ਤਾਂ ਲਾਉਣਾ ਇਹਨਾਂ ਨੇ।
ਨਾ ਡੀਜੇ ਲਾ ਲਿਓ।
ਦੇਖ ਗਗਨ।
ਲੈ ਵੀ ਪਾਪਾ ਜੀ ਨੇ ਪਰਮਿਸ਼ਨ ਦੇ ਦਿੱਤੀ।
ਹਾਂ, ਜੇ ਨਿਆਣੇ ਹੁਣ।
ਡੀਜੇ ਲਾ ਦੇ ਭਾਈ।
ਕਹਿੰਦੇ ਪਿਆ ਡੀਜੇ ਲਵਾਉਣਾ, ਪਾਪਾ ਜੀ ਨੇ ਪਰਮਿਸ਼ਨ ਦੇਤੀ। ਨਹੀਂ, ਅੱਗੇ ਤਾਂ ਜਿਵੇਂ ਘਰੇ ਪਾਪਾ ਜੀ ਦੀ ਚੱਲਦੀ ਆ ਹੈ। ਇਹ ਮੈਡਮਾਂ ਦੇਖੋ ਕਿਵੇਂ ਕੰਬਲ ਲੈ ਕੇ ਬੈਠੀਆਂ ਤੇ ਉਹ ਦੇਖੋ ਵਿਚਾਰਾ ਬਜ਼ੁਰਗ ਕਿਵੇਂ ਠੰਡ ਨਾਲ ਕੁੰਗੜੀ ਜਾਂਦਾ।
ਵੀ ਇੱਕ ਡੀਜੇ ਸਿਸਟਮ ਮੈਂ ਲਵਾ ਦੂੰਗੀ, ਠੀਕ ਆ? ਮੈਂ ਥੋੜੀ ਜਿਹੀ ਸੇਵਿੰਗ ਕਰੀ ਹੋਈ ਆ।
ਹੂੰ
ਇੱਕ ਆ ਘਰ ਦੀ ਡੈਕੋਰੇਸ਼ਨ ਮੈਂ ਕਰਵਾ ਦੂੰਗੀ, ਵੀ ਇਹ ਦੋਹਾਂ ਦਾ ਖਰਚਾ ਮੈਂ ਕਰੂੰਗੀ, ਜਿੱਥੇ ਤੇ ਮਰਜ਼ੀ ਕਰਾਂ ਮੈਂ।
ਹੂੰ
ਅਖੇ ਦੋਹਾਂ ਦਾ ਖਰਚਾ ਮੈਂ ਕਰੂੰਗੀ ਜਿੱਥੋਂ ਮਰਜ਼ੀ ਕਰਾਂ। ਮਰਜ਼ੀ ਨੂੰ ਬੜਾ ਤੂੰ ਨਰੇਗਾ ਤੇ ਜਾਏਂਗੀ, ਸਿੱਧਾ ਨਹੀਂ ਕਹਿੰਦੀ ਪਈ ਵੀ ਵਲੋਗਾਂ ਦੀ ਕਮਾਈ ਚੋਂ ਦਊਂਗੀ।
ਉਹਦੇ ਫਿਰ ਇੱਕ ਦਿਨ ਅਸੀਂ ਪਾਰਲਰ ਵੀ ਜਾ ਕੇ ਆਣਾ ਅਪਾਇੰਟਮੈਂਟ। ਸਾਨੂੰ ਸਿਰਫ ਦੀਦੀ ਨੂੰ 500, ਮੈਨੂੰ 500, ਬਸ ਉਸ ਤੋਂ ਇਲਾਵਾ ਕੁਝ ਨਹੀਂ ਦੇਣਾ ਸੀ।
ਲੈ।
ਆਖਿਆ ਸੀ ਪਾਰਲਰ ਵੀ ਜਾਣਾ, 500 ਦੀਦੀ ਨੂੰ ਦੇ ਦਿਓ, 500 ਮੈਨੂੰ ਦੇ ਦਿਓ। ਉਹ ਜੈਸਮੀਨ, ਤੇਰਾ ਪਾਰਲਰ 'ਚ 500 ਨਾਲ ਕਿੱਥੇ ਸਰਨਾ? ਜਿੰਨਾ ਵੱਡਾ ਤੇਰਾ ਮੂੰਹ ਆ ਨਾ, 500 ਤਾਂ ਤੇਰੇ ਮੂੰਹ ਤੇ ਇਕੱਲਾ ਪ੍ਰਾਈਮਰ ਵੀ ਨਹੀਂ ਵੱਜਣਾ।
ਚਲੋ ਯਾਰ, ਜੈਸਮੀਨ ਨੂੰ ਹੁਣ ਛੱਡੋ ਤੇ ਹੁਣ ਆਪਾਂ ਗੱਲ ਕਰਦੇ ਆਂ ਮਿਸ ਕਾਲੋ ਦੀ।
ਯਾਰ, ਤੁਸੀਂ ਵੇਟ ਘਟਾ ਲਓ ਨਾ, ਮੇਰੀ ਸਹੇਲੀ ਦਾ ਵਿਆਹ ਚ 2 ਮਹੀਨੇ ਰਹਿ ਗਏ ਆ ਗਏ, ਐਡਾ ਢਿੱਡ ਕਰ ਰੱਖਿਆ ਚਾਹ ਪੀ ਪੀ ਕੇ।
ਓ ਯਾਰ।
ਦੇਖ ਲਓ ਮਿਸ ਕਾਲੋ, ਓਡੋ ਢਿੱਡ ਕਰ ਰੱਖਿਆ ਚਾਹ ਪੀ ਪੀ ਕੇ। ਵੀ ਸਾਲਾ ਚਾਹ ਪੀਣ ਨਾਲ ਕਿਹੜਾ ਢਿੱਡ ਵਾਧਾ ਹੁੰਦਾ ਹੈ? ਇਹਨਾਂ ਦੀਆਂ ਅੱਗੇ ਹੋਰ ਸੁਣੋ ਜਬਲੀਆਂ।
ਆ ਚਲੋ, ਮੈਂ ਤੁਹਾਨੂੰ ਆਈਡੀ ਦਿਖਾਉਣੀ ਆ ਵੀਰੇ ਦੀ ਤੇ ਉਹਦੇ ਕੋਲ ਚੱਲਦੇ, weight loss ਕਰਦੇ ਆਂਗੇ।
ਓ ਯਾਰ, ਮੈਂ ਚਾਹ ਨਹੀਂ ਛੱਡ ਸਕਦਾ ਬਾਈ, ਧੁੱਪ ਧੁੱਪ ਇੰਨਾ ਕੁਛ।
ਉਹ ਤੁਹਾਨੂੰ ਕੁਛ ਨਹੀਂ ਛਡਾਉਂਦੇ, ਬਹੁਤ ਵਧੀਆ ਵੀਰੇ ਇਹਦੇ
ਦੇਖ ਲਓ ਇਹਨਾਂ ਨੂੰ, ਉਹ ਪਤੰਦਰ ਪਤਾ ਨਹੀਂ ਢਿੱਡ 'ਚ ਕੀ ਸਰਾਣਾ ਆ ਫਸਾ ਕੇ ਕੀ ਲੱਛਣ ਜੇ ਕਰੀ ਜਾਂਦਾ।
ਆ। ਹੁਣ ਤਾਂ ਤੁਰਿਆ ਵੀ ਨਹੀਂ ਜਾਂਦਾ ਹੁਣ।
ਅੱਛਾ, ਆਹੀ ਹੈ।
ਹੁਣ ਤਾਂ ਤੁਰਿਆ ਵੀ ਨਹੀਂ ਜਾਂਦਾ। ਉਹ ਤੁਰੇ ਜਾਣ ਨੂੰ ਬੜਾ ਕੀ ਸਾਲਾ ਪ੍ਰੈਗਨੈਂਟ ਹੋ ਗਿਆ।
ਅੱਛਾ।
ਬਾਈ, ਜਿਹੜਾ ਆਪਣਾ ਬੌਸ ਨੈਚੁਰਲ ਨਿਊਟ੍ਰੀਸ਼ਨ ਦਾ ਇਹ ਪ੍ਰੋਡਕਟ ਹੈ ਨਾ ਬਾਈ, ਤੁਹਾਡਾ 2 ਮਹੀਨਿਆਂ ਦੇ ਵਿੱਚ ਢਿੱਡ ਬਿਲਕੁਲ ਘਟ ਜੂ।
ਅੱਛਾ ਬਾਈ।
ਉਹ ਇਹਦੇ ਢਿੱਡ 'ਚੋਂ ਸਰਾਣਾ ਇਹ ਤਾਂ ਕੱਢ, ਢਿੱਡ ਤਾਂ ਇਹਦਾ 1 ਮਿੰਟ 'ਚ ਘਟ ਜੂਗਾ। ਯਾਰ, ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਇਹੋ ਜਿਹੀਆਂ ਸ਼ਕਲਾਂ ਤੋਂ ਪ੍ਰਮੋਸ਼ਨਾਂ ਕੌਣ ਕਰਾ ਲੈਂਦਾ। ਇਹੋ ਜਿਹਿਆਂ ਨੂੰ ਤਾਂ ਕੋਈ ਦੁਕਾਨ 'ਚ ਨਾ ਵੜਨ ਦਵੇ।
ਤੇ ਇੱਕ ਹੋਰ ਬਾਈ, ਇਹ weight ਤਾਂ ਘਟਾਊਗੀ ਘਟਾਊਗਾ, ਕਿਸੇ ਦੇ ਫੇਸ ਤੇ ਛਾਈਆਂ ਹੋਣ, ਦਾਗ ਹੋਣ, ਜਿਵੇਂ ਤੇਰੇ ਉਰੇ ਦਾਗ ਨੇ, ਬਿਲਕੁਲ ਬਾਈ ਠੀਕ ਹੋ ਜਾਣਗੇ।
ਹਾਂਜੀ ਹਾਂਜੀ।
ਉਹ ਭਰਾਵੋ, ਅਸੀਂ ਦਾਗ ਛਈਆਂ ਨਹੀਂ ਠੀਕ ਕਰਵਾਉਣੀਆਂ, ਤੇਰੇ ਪ੍ਰੋਡਕਟ ਨੂੰ ਅਸੀਂ ਫੇਰ ਮੰਨਾਂਗੇ। ਆਹ ਕਾਲੋ ਦਾ ਪਹਿਲਾਂ ਰੰਗ ਗੋਰਾ ਕਰਕੇ ਦਿਖਾ।
ਤਾਂ ਇਹ ਪ੍ਰੋਡਕਟ ਬਾਈ ਇੱਕ ਵਾਰੀ ਯੂਜ਼ ਕਰਕੇ ਦੇਖਿਓ ਮੇਰੇ ਕਹਿਣ ਤੇ, ਜਿੱਥੇ ਤੁਸੀਂ ਇੰਨੇ ਪੈਸੇ ਖਰਚ ਕਰ ਚੁੱਕੇ ਹੋ।
ਜਿੱਥੇ ਤੁਸੀਂ ਇੰਨੇ ਪੈਸੇ ਖਰਚ ਕਰ ਚੁੱਕੇ ਹੋ, ਮੇਰੇ ਕਹਿਣ ਤੇ ਕੁਝ ਹੋਰ ਖਰਾਬ ਕਰ ਲਓ। ਉਹ ਭਰਾਵਾ, ਜੇ ਤੇਰੇ ਕਹਿਣ ਤੇ ਅਸੀਂ ਪ੍ਰੋਡਕਟ ਯੂਜ਼ ਕਰਨਾ ਤਾਂ ਇਹਨਾਂ ਤੋਂ ਕਾਹਦੀ ਪ੍ਰਮੋਸ਼ਨ ਕਰਾਈਏ ਨਾ? ਇਹਨਾਂ ਦਾ ਕਹਿਣਾ ਨਹੀਂ ਕਿਸੇ ਨੇ ਮੰਨਣਾ। ਉਹ ਨਾਲੇ ਭਰਾਵੋ, ਇਹੋ ਜਿਹਿਆਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਇਹੋ ਜਿਹੇ ਪ੍ਰੋਡਕਟਾਂ ਨਾਲ ਕੋਈ ਮੋਟਾ ਨਹੀਂ ਹੋਣ ਲੱਗਿਆ ਤੇ ਕੋਈ ਪਤਲਾ ਨਹੀਂ ਹੋਣ ਲੱਗਿਆ, ਇਹ ਸਭ ਠੱਗੀ ਜਾਂਦੇ ਆ। ਨਹੀਂ ਤਾਂ ਜੇ ਇੰਨਾ ਹੀ ਵਧੀਆ ਪ੍ਰੋਡਕਟ ਹੁੰਦਾ ਤਾਂ ਇਹੋ ਜਿਹਿਆਂ ਤੋਂ ਪ੍ਰਮੋਸ਼ਨਾਂ ਕਰਾਉਣੀਆਂ ਸੀ ਇਹਨਾਂ ਨੇ।
ਹਾਂਜੀ ਬਾਈ, ਇੱਕ ਤਾਂ ਬਾਈ ਮੈਂ ਚਾਹ ਨਹੀਂ ਛੱਡ ਸਕਦਾ, ਇੱਕ ਮੈਂ ਰੋਟੀ ਨਹੀਂ ਛੱਡ ਸਕਦਾ।
ਪਰ ਇਹਦਾ ਪ੍ਰੋਡਕਟ ਖਾ ਕੇ ਤੂੰ ਦੁਨੀਆ ਜ਼ਰੂਰ ਛੱਡ ਦੇਂਗਾ।
ਵਾਓ, ਬਸ ਖਰਾਬ ਨਾ ਕਰ।
ਕੋਲੇ ਬੈਠਿਆਂ ਦੀ ਮਾਂ ਕਹਿੰਦੀ ਪਈ ਆ, ਇਹ ਤਾਂ ਮੇਕਅਪ ਹੀ ਮੰਗਾਉਂਦੀ ਰਹਿੰਦੀ ਆ। ਕਿਉਂ ਮੇਕਅਪ ਮੰਗਾਉਣਾ ਨਹੀਂ? ਇੰਨੀ ਸੌਫਟ ਸਕਿਨ ਆ ਵਿਚਾਰੀ ਦੀ, ਜੇ ਥੋੜਾ ਜਿਹਾ ਕਾਲਾਪਨ ਪੈ ਗਿਆ ਫੇਰ ਕੌਣ ਜ਼ਿੰਮੇਵਾਰ ਆ?
ਤੁਸੀਂ ਇਹਨੂੰ ਜਾਣਦੇ ਹੋ? ਆਹ ਕੌਣ ਆ? ਕਮੈਂਟ ਕਰੋ। ਆਏ ਸਾਡੇ ਨਾ, ਇਹ ਮੈਥੋਂ ਮੇਕਅਪ ਕਰਾਉਣ ਆਈ ਆ ਤੇ
ਅੱਛਾ, ਮੇਕਅਪ ਕਰਾਉਣ ਆਈ ਆ। ਆ ਗਈ ਤੂੰ ਇੱਥੇ ਵੱਡੀ ਮੇਕਅਪ ਆਰਟਿਸਟ ਹੈ। ਉਹ ਜਿਹੋ ਜੀ ਤੇਰੀ ਆਪਦੀ ਸ਼ਕਲ ਆ ਨਾ, ਇਹੋ ਜਿਹੀ ਹੁਲੀਆ ਇਹਦਾ ਬਣਾ ਦੇਂਗੀ।
ਬਾਹਰ ਆ, ਪਰ ਮੈਨੂੰ ਪਤਾ ਨਹੀਂ ਨਾ ਕਿਵੇਂ ਕਿਵੇਂ ਯੂਜ਼ ਕਰਨੇ ਆ, ਫਿਰ ਮੈਨੂੰ ਹੌਲੀ ਹੌਲੀ ਹਿਸਾਬ ਆਊਗਾ।
ਉਹ ਮੈਨੂੰ ਪਤਾ ਨਹੀਂ ਨਾ ਕਿਵੇਂ ਕਿਵੇਂ ਜੂਸ ਕਰਨੇ ਆ। ਓਏ ਅਨਪੜ੍ਹੇ, ਜੂਸ ਕਰਨੇ ਨਹੀਂ, ਯੂਜ਼ ਕਰਨੇ ਹੁੰਦੇ ਆ।
ਤੇ ਇਹ ਵਾਲਾ ਲਾਲੀ ਲਾਉਣ ਵਾਲਾ, ਲਾਲੀ ਲਾਉਣ ਵਾਲਾ।
ਆਖੇ ਮੂੰਹ ਤੇ ਲਾਲੀ ਲਾਉਣ ਵਾਲਾ। ਉਹ ਕਾਲੋ, ਤੇਰੇ ਮੂੰਹ ਤੇ ਲਾਲੀ ਦਿਖਣੀ ਵੀ ਕਿੱਥੇ ਆ? ਉਹ ਨਾਲੇ ਨਿੱਕੇ ਬਰਸ਼ਾਂ ਨਾਲ ਤੇਰੇ ਫੇਸ ਤੇ ਕੋਈ ਫਰਕ ਨਹੀਂ ਪੈਣ ਲੱਗਿਆ ਆ। ਤੂੰ ਨਾ ਇਹਦੇ ਨਾਲ ਮੂੰਹ ਤੇ ਪ੍ਰਾਈਮਰ ਮਾਰ।
ਬਲੈਂਡਰ ਦਾ ਕਲਰ ਬਹੁਤ ਘੈਂਟ ਆ ਨਾ। ਘੈਂਟ ਆ। ਮੈਲ ਦਾ ਨਹੀਂ ਪਤਾ ਲੱਗ।
ਸੁਣ ਲਓ, ਆਖੇ ਬਲੈਂਡਰ ਦਾ ਕਲਰ ਬਹੁਤ ਘੈਂਟ ਆ ਨਾ, ਮੈਲ ਦਾ ਨਹੀਂ ਪਤਾ ਲੱਗਣਾ। ਉਹ ਜਿੰਨੀ ਜਿੰਨੀ ਤੁਹਾਡੇ ਮੈਲ ਚੜੀ ਪਈ ਆ ਨਾ, ਮੈਨੂੰ ਲੱਗਦਾ ਬਲੈਂਡਰ ਦੇ ਕਲਰ ਦਾ ਨਹੀਂ ਪਤਾ ਲੱਗਣਾ।
ਆਹ ਸਹੀ ਲੱਗੂ ਸਰ, ਲੈ ਕਲਰ ਸਹੀ ਆ, ਮੰਨ ਲਾ ਤੈਨੂੰ ਨਹੀਂ ਲੱਗਦਾ ਹੈਗਾ।
ਮੈਂ ਵੀ ਕਿਹਾ ਕਾਲੋ ਇਹਨੇ ਭੜਕੀਲੇ ਰੰਗ ਕਿਉਂ ਪਾਉਂਦੀ ਆ। ਓਏ ਹੁਣ ਪਤਾ ਲੱਗਿਆ ਪੰਪ ਦੇਣ ਵਾਲੇ ਤਾਂ ਉਹਦੇ ਨਾਲ ਹੀ ਹੁੰਦੇ ਆ। ਹੈ ਉਹਨੂੰ ਕਹੀ ਜਾਂਦੇ ਆ ਬਹੁਤ ਸੋਹਣਾ ਲੱਗੀ ਜਾਂਦਾ, ਘੈਂਟ ਲੱਗੀ ਜਾਂਦਾ ਪਿੰਕ ਕਲਰ। ਓਏ ਭਰਾਵੋ, ਇਹਦੀ ਸਕਿਨ ਕਿਹੜਾ ਰਸ਼ੀਅਨ ਕੁੜੀਆਂ ਤਰ੍ਹਾਂ ਗੋਰੀ ਚਿੱਟੀ ਆ, ਉਹ ਤਾਂ ਵਿਚਾਰੀ ਅੱਗੇ ਪੁੱਠੇ ਤਵੇ ਵਰਗੀ ਆ, ਉੱਤੋਂ ਪਿੰਕ ਰੰਗ ਹੋਰ ਪਵਾ ਦੋ।
ਹਾਂ ਵੀ ਮੁੰਡੋ, ਕਿਹੜੀ ਮੂਵੀ ਦੇਖਣੇ ਆਣਾ? ਆਹਾ ਚਲੋ।
ਉਹ ਭਰਾਵੋ, ਇਹਨਾਂ ਦੀ ਤਾਂ ਜਮਾਂ ਹੀ ਹੱਦ ਹੀ ਹੋਈ ਪਈ ਆ। ਕਾਲੋ ਪਹਿਲਾਂ ਆਪ ਤਾਂ ਰਹਿੰਦੀ ਸੀ ਅਵਾਰਾਗਰਦੀਆਂ ਤੇ, ਹੁਣ ਆਪਦੀ ਬੇਬੇ ਨੂੰ ਵੀ ਨਾਲ ਚੱਕੀ ਫਿਰਦੀ ਆ ਸਿਨੇਮਿਆਂ 'ਚ ਤੇ ਫਿਲਮ ਦੇਖਣ ਆਏ ਆ, ਉਹ ਵੀ ਇੰਨੀ ਗੰਦੀ ਫਿਲਮ। ਆਪ ਤੁਸੀਂ ਆਪ ਹੀ ਦੇਖ ਲਓ।
ਅਡਲਟ ਆ ਇਹ, ਫੈਮਿਲੀ ਮੂਵੀ ਹੈ ਨਹੀਂ, ਗਾਲਾਂ ਵਾਲੀ ਕੱਢਦੇ ਪਤੰਦਰ ਨਾ, ਸਹੀ ਗੱਲ ਆ।
ਸੁਣ ਲਓ, ਆਖੇ ਫੈਮਿਲੀ ਮੂਵੀ ਨਹੀਂ, ਗਾਲਾਂ ਬਹੁਤ ਕੱਢਦੇ ਆ। ਤੇ ਕੰਜਰੋ ਫਿਰ ਤੁਸੀਂ ਕੀ ਲੈਣ ਗਏ ਸੀ ਜਦੋਂ ਸਿਨੇਮੇ ਵਾਲੇ ਨੇ ਕਹੀ ਦਿੱਤਾ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਫਿਲਮ ਨਹੀਂ ਦੇਖ ਸਕਦਾ? ਵੀ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਇਹ ਫੈਮਿਲੀ ਮੂਵੀ ਹੈ ਹੀ ਨਹੀਂ, ਤੇ ਇਹ ਕੰਜਰ ਆਪਦੀ ਬੇਬੇ ਨੂੰ ਨਾਲ ਲੈ ਕੇ ਜਾਈ ਜਾਂਦੇ ਆ। ਨਹੀਂ ਜੇ ਫਿਲਮ 'ਚ ਇੱਕ ਅੱਧੀ ਗਾਲ ਕੱਢੀ ਤੇ ਤੁਸੀਂ ਉਸੇ ਟਾਈਮ ਹੀ ਉੱਠ ਕੇ ਆ ਜਾਓ। ਹੈ ਪਰ ਉੱਠ ਕੇ ਤਾਂ ਤਾਂ ਹੀ ਆਉਣਾ ਜੇ ਇਹਨਾਂ ਨੂੰ ਕੋਈ ਮਾੜੀ ਮੋਟੀ ਸ਼ਰਮ ਹੋਵੇ।
ਫੈਮਿਲੀ ਮੂਵੀ ਹੈ ਨਹੀਂ ਬਈ, ਫੈਮਿਲੀ ਨਾਲ ਆਇਓ ਦੇਖਣ।
ਬੜਾ ਖੁਸ਼ ਹੋ ਕੇ ਦੱਸੀ ਜਾਂਦੇ ਆ ਫੈਮਿਲੀ ਮੂਵੀ ਨਹੀਂ, ਫੈਮਿਲੀ ਨਾਲ ਨਾ ਆਇਓ। ਉਹ ਪਹਿਲਾਂ ਵਿਚਾਰੀ ਉਹ ਬੁੜੀ ਨੂੰ ਅੰਦਰੋਂ ਸ਼ਰਮਸਾਰ ਕਰ ਲਿਆਂਦਾ।
ਬਲੇ ਮਿੱਤਰਾਂ ਦੀ ਲੱਗਦੀ ਮਿੱਤਰ ਵਾਲ ਕੋਲੇ।
ਇੱਕ ਦੂਜੇ ਦੀ ਬੇਇੱਜ਼ਤੀ ਕਰੀ ਜਾਂਦੇ ਆ, ਆਖੇ ਆਹ ਵਿਹੜੇ ਵਾਲਾ, ਆਹ ਵਿਹੜੇ ਵਾਲਾ। ਓਏ ਤੁਹਾਨੂੰ ਦੋਨਾਂ ਨੂੰ ਨਹੀਂ ਪਤਾ ਕੌਣ ਵਿਹੜੇ ਵਾਲਾ ਆ, ਬਾਬਾ ਜੀ ਦੱਸਣਗੇ। ਬਾਬਾ ਜੀ ਦੱਸੋ ਇਹ ਕੌਣ ਨੇ?
ਵਿਹੜੇ ਵਾਲੇ ਐਸ ਕੰਮ ਤੇ ਹੋ ਗਏ।
ਲਿਆ ਨੂੰ ਕਿਤੇ ਬਰਗਰ ਘੈਂਟ ਓਏ, ਘੈਂਟ ਇਹ ਚ ਬਾਰੇ ਕਿੰਨਾ ਕੱਟ ਰਿਹਾ ਜੀ। ਬਸ ਚਲੋ ਵੀ ਮੁੰਡਿਓ, ਬਰਗਰ ਖਾ ਲਓ।
ਓਏ ਕਾਲੋ ਨੂੰ ਬਿਨਾਂ ਨਿਊਡਲ ਵਾਲਾ ਬਰਗਰ ਦੇ ਦਿੰਦੇ, ਉਹ ਪਿੱਛੇ ਦੇਖੋ ਕਿਵੇਂ ਬਰਗਰ ਨਾਲ ਐਂ ਘੁਲੀ ਜਾਂਦੀ ਆ।
ਠੀਕ ਆ, ਚੱਲੇ ਆ। ਓਕੇ ਸੋਨੇ, ਤੇ ਹੁਣ ਆਪਾਂ ਚੱਲੇ ਆ ਤੇ ਮਿਲਦੇ ਨੈਕਸਟ ਵਲੌਗ।
ਕੀ ਬੋਲਾ ਤੂਨੇ?
ਓਕੇ ਸੋਨੇ।
ਦੇਖ ਲਓ, ਕਾਲੋ ਨੂੰ ਕਹਿੰਦਾ ਓਕੇ ਸੋਹਣੇ। ਉਹ ਯਾਰ ਕਿੰਨਾ ਵੱਡਾ ਜਿਗਰਾ ਹੋਊ ਇਹ ਮੁੰਡੇ ਦਾ ਜਿਹੜਾ ਕਾਲੋ ਨੂੰ ਸੋਹਣੇ ਕਹੀ ਜਾਂਦਾ। ਉਹ ਯਾਰ ਮੇਰੇ ਅੰਨੀ ਹੋਣਾ ਇਹ ਮੁੰਡੇ ਨੂੰ ਦਿਲੋਂ ਸਲੂਟ ਆ ਜਿਹੜਾ ਦਿਲ ਤੇ ਇੰਨਾ ਪੱਥਰ ਰੱਖ ਕੇ ਕਾਲੋ ਨੂੰ ਸੋਹਣੇ ਕਹੀ ਜਾਂਦਾ। ਓਏ ਬੱਸ ਕਰ ਜਾ ਮੋਟੀਏ ਵੀਡੀਓ ਬਣਾਉਣ ਨੂੰ, ਹੁਣ ਤਾਂ ਤੂੰ ਫੋਨ 'ਚ ਵੀ ਨਹੀਂ ਪੂਰੀ ਆਉਂਦੀ। ਓਏ ਢਿੱਡ ਦੇਖੋ ਕਿੱਡਾ ਇਹਦਾ, 1000 ਲੀਟਰ ਦੀ ਟੈਂਕੀ ਜਿੱਡਾ। ਉਹ ਨਾਲੇ ਮੋਟੀਏ ਮੈਂ ਸੁਣਿਆ ਅੱਜ ਕੱਲ ਤੂੰ ਪ੍ਰਮੋਸ਼ਨਾਂ ਕਰਦੀ ਆ, ਆਏਂਗੀ ਇੱਕ ਦਿਨ ਟਾਈਮ ਕੱਢ ਕੇ ਵਿਸ਼ਾਲ ਕੰਬਾਈਨ ਦੀ ਐਡ ਕਰਾਉਣੀ ਆ।
ਉਹ ਸੇਵਕਾ, ਭੱਜ ਕੇ ਆਈ ਓਏ, ਸਾਡੀ ਮੱਝ ਸੰਗਲ ਤੁੜਾ ਗਈ। ਓਏ ਉਹ ਪਿੱਛੇ ਦੇਖ ਲਓ, ਐਂ ਲੱਗਦਾ ਜਿਵੇਂ ਮੱਝ ਪਿੱਛੇ ਕੱਟਾ ਬੈਠਾ ਹੋਵੇ। ਤੇ ਨਲਿਆਂ ਦੇ ਘਰ ਵਾਲੇ ਦੀ ਸ਼ਕਲ ਦੇਖ ਲਓ, ਸ਼ਕਲੋਂ ਹੀ ਐਂ ਲੱਗਦਾ ਸੂਬਾ ਸਰਹੰਦ ਹੋਵੇ।